ਕੰਮ ਚਾਹੇ ਆਪਣੇ ਦੇਸ਼ ਵਿੱਚ ਹੋਵੇ ਜਾਂ ਵਿਦੇਸ਼ ਵਿੱਚ, ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਤੇ ਜਿਸ ਕੰਮ ਨਾਲ ਆਪਣੀ ਰੋਜੀ ਰੋਟੀ, ਘਰ ਦਾ ਸਰਕਲ ਚੱਲਦਾ ਹੋਵੇ, ਉਹ ਕੰਮ ਕਿਵੇਂ ਮਾੜਾ ਹੋ ਸਕਦਾ ਹੈ। ਪਰ ਵਿਦੇਸ਼ ਗਏ ਕੁਝ ਬੱਚਿਆਂ ਦੇ ਘਰ ਵਾਲਿਆਂ ਨੂੰ ਆਪਣੇ ਮੁੰਡੇ ਦੇ ਕੰਮ ਬਾਰੇ ਵਧਾ ਚੜ੍ਹਾ ਕੇ ਦੱਸਣ ਦੀ ਆਦਤ ਹੁੰਦੀ ਹੈ ਕਿ ਸਾਡਾ ਮੁੰਡਾ ਤਾਂ ਜੀ ਬੜੀ ਵੱਡੀ ਜੌਬ ਕਰਦਾ, ਵਿਦੇਸ਼ ਵਿੱਚ ਸਾਡੇ ਮੁੰਡੇ ਥੱਲੇ ਤਾਂ ਬਹੁਤ ਸਾਰੇ ਮੁੰਡੇ ਕੰਮ ਕਰਦੇ ਨੇ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਵੀਡੀਓ ਅਮਰੀਕਾ ਤੋਂ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਾਲੇ ਮੁੰਡੇ ਦੀ ਮਾਂ ਨੇ ਵੀ ਪਿੰਡ ਇਹੀ ਦੱਸਿਆ ਹੁੰਦਾ ਹੈ ਕਿ ਉਸ ਦਾ ਮੁੰਡਾ ਤਾਂ ਅਮਰੀਕਾ 'ਚ ਮੈਨੇਜਰ ਲੱਗਿਆ ਹੋਇਆ ਹੈ। ਪਰ ਜਦੋਂ ਕੁਝ ਟਾਈਮ ਬਾਅਦ ਪਿੰਡ ਤੋਂ ਹੀ ਉਸ ਦਾ ਇੱਕ ਯਾਰ ਦੋਸਤ ਉਸ ਦੇ ਕੋਲ ਅਮਰੀਕਾ ਜਾਂਦਾ ਹੈ ਤੇ ਜਦੋਂ ਉਸ ਦਾ ਕੰਮ ਦੇਖਦਾ ਹੈ ਤਾਂ ਉਹ ਕਾਂਡੀ ਨਾਲ ਇੱਕ ਪੋਲ ਪਲਸਤਰ ਕਰ ਰਿਹਾ ਹੁੰਦਾ ਹੈ, ਜਿਸ ਦੀ ਉਸ ਦਾ ਯਾਰ ਹੱਸਦਾ ਹੋਇਆ ਵੀਡੀਓ ਬਣਾ ਲੈਂਦਾ ਹੈ। ਤੇ ਫਿਰ ਅੱਗੇ ਮੁੰਡਾ ਕੀ ਜਵਾਬ ਦਿੰਦਾ ਹੈ, ਦੇਖੋ ਤੁਸੀਂ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਬਾਕੀ ਜੇਕਰ ਤੁਹਾਡਾ ਵੀ ਕੋਈ ਰਿਸ਼ਤੇਦਾਰ ਜਾਂ ਯਾਰ ਦੋਸਤ ਇਦਾਂ ਝੂਠ ਬੋਲਦਾ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਪਿੰਡ ਭੈਣ ਦੇ ਯਾਰ ਕਹਿੰਦੇ ਅਸੀਂ ਮੈਨੇਜਰ ਲੱਗੇ ਆ।
ਉਹ ਕੰਮ ਸਾਰੇ ਕਰਨੇ ਪੈਂਦੇ ਵੀਰ ਜੀ, ਕਾਣਾ ਨਾ ਕੰਮ ਸਾਰੇ ਦੇਖ ਕੇ ਹੋਵੇ। ਪਹਿਲਾਂ ਦਾਤਾ ਸਾਰੇ
ਪਿੰਡ ਪਿੰਡ ਦੀ ਮੰਮੀ ਕਹਿੰਦੀ ਮੁੰਡਾ ਸਾਡਾ ਮੈਨੇਜਰ ਲੱਗਾ ਤੇ ਇੱਥੇ ਕਾਂਡੀ ਵਾਹੁਣ ਡਿਆ ਆ।